ਨਵੇਂ ਮਾਈਨਰ ਕਾਰਨ ਦਰਜਨਾਂ ਪਿੰਡ ਨਹਿਰੀ ਪਾਣੀ ਤੋਂ ਵਾਂਝੇ, ਕਿਸਾਨਾਂ ਨੇ ਕੀਤੀ ਤੁਰੰਤ ਪਾਣੀ ਛੱਡਣ ਦੀ ਮੰਗ। ਜਲਾਲਾਬਾਦ, 21 ਮਈ। ਕਿਰਤੀ ਕਿਸਾਨ ਯੂਨੀਅਨ ਨੇ ਅੱਜ ਜੰਡਵਾਲੇ ਦੇ ਜੋੜੇ ਪੁਲਾਂ ਤੋਂ ਮੇਨ ਨਹਿਰ ਤੱਕ ਨਵੇਂ ਬਣੇ ਚੱਕ ਸੁਹੇਲੇ ਵਾਲਾ ਮਾਈਨਰ ਨਾਲ ਸਬੰਧਤ ਮੋਘਿਆਂ ਤੋਂ ਪਾਣੀ ਨਾ ਮਿਲਣ ਕਾਰਨ ਦਰਜਨਾਂ ਪਿੰਡਾਂ ਦੇ ਕਿਸਾਨਾਂ ਦੀਆਂ ਸਮੱਸਿਆਵਾਂ ਦਾ ਜਾਇਜ਼ਾ ਲਿਆ। ਯੂਨੀਅਨ ਨੇ ਨਹਿਰੀ ਵਿਭਾਗ ਤੋਂ ਮੰਗ ਕੀਤੀ ਹੈ ਕਿ ਜਿਨ੍ਹਾਂ ਮੋਘਿਆਂ ਵਿੱਚ ਪਾਣੀ ਪੂਰਾ ਨਹੀਂ ਮਿਲ ਰਿਹਾ, ਉਨ੍ਹਾਂ ਦੀ ਸਮੱਸਿਆ ਦਾ ਤੁਰੰਤ ਹੱਲ ਕੀਤਾ ਜਾਵੇ। ਪਾਣੀ ਦੀ ਘਾਟ ਕਾਰਨ ਫਸਲਾਂ ਦਾ ਨੁਕਸਾਨ। ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸੁਖਚੈਨ ਸਿੰਘ, ਜ਼ਿਲ੍ਹਾ ਸਕੱਤਰ ਮਨਦੀਪ ਸਿੰਘ ਅਤੇ ਬਲਾਕ ਪ੍ਰਧਾਨ ਹਰਮੀਤ ਸਿੰਘ ਨੇ ਦੱਸਿਆ ਕਿ ਨਵੇਂ ਬਣੇ ਇਸ ਮਾਈਨਰ ਤੇ ਜਿਨ੍ਹਾਂ ਮੋਘੇ, ਜਿਵੇਂ ਕਿ ਪੱਕਾ ਕਾਲੇ ਵਾਲਾ, ਸੁਹੇਲੇ ਵਾਲਾ, ਢਾਬ ਖੁਸ਼ਹਾਲ ਜੋਈਆ ਅਤੇ ਜੰਡ ਵਾਲਾ ਹਨ, ਉਹਨਾਂ ਵਿੱਚੋਂ ਕਿਸੇ ਵਿੱਚ ਵੀ ਪੂਰਾ ਪਾਣੀ ਨਹੀਂ ਆ ਰਿਹਾ। ਉਹਨਾਂ ਮੁਤਾਬਕ ਹੁਣ 24 ਘੰਟਿਆਂ ਵਿੱਚ ਸਿਰਫ ਪੰਜ ਕਨਾਲਾਂ ਨੂੰ ਪਾਣੀ ਲੱਗਦਾ ਹੈ। ਇਸ ਕਾਰਨ ਕਿਸਾਨਾਂ ਲਈ ਝੋਨੇ ਦੀ ਪਨੀਰੀ, ਪੱਠਿਆਂ ਜਾਂ ਝੋਨੇ ਦੀਆਂ ਪਾਣੀ ਦੀਆਂ ਲੋੜਾਂ ਪੂਰੀਆਂ ਕਰਨੀਆਂ ਮੁਸ਼ਕਲ ਹੋ ਗਈਆਂ ਹਨ। ਯੂਨੀਅਨ ਨੇ ਨਹਿਰੀ ਵਿਭਾਗ ਤੋਂ ਮੰਗ ਕੀਤੀ ਹੈ ਕਿ ਇਨ੍ਹਾਂ ਮੋਘਿਆਂ ਦੀ ਦਰੁਸਤੀ ਕਰਕੇ ਇਨ੍ਹਾਂ ਦੇ ਆਕਾਰ, ਸਾਈਜ਼ ਵੱਡੇ ਕੀਤੇ ਜਾਣ, ਨਾ ਕਿ ਉੱਚੇ। ਸਰਕਾਰ ਤੇ ਦੋਸ਼ ਅਤੇ ਕਿਸਾਨਾਂ ਦੀ ਨਿਰਾਸ਼ਾ। ਆਗੂਆਂ ਨੇ ਪੰਜਾਬ ਸਰਕਾਰ ਤੇ ਦੋਸ਼ ਲਾਉਂਦਿਆਂ ਕਿਹਾ ਕਿ ਸਰਕਾਰ ਨੇ ਟਾਈਲਾਂ ਤੇ ਪਾਣੀ ਦਿਖਾਉਣ ਨੂੰ ਆਪਣੀ ਸਿਆਸਤ ਦਾ ਕੇਂਦਰ ਬਿੰਦੂ ਬਣਾਇਆ ਹੋਇਆ ਹੈ। ਇਸੇ ਮਾਈਨਰ ਦੀ ਸਥਿਤੀ ਇਹ ਹੈ ਕਿ ਟੇਲਾਂ ਤੇ ਮਾਈਨਰ ਟੁੱਟਣ ਦਾ ਖਤਰਾ ਬਣਿਆ ਹੋਇਆ ਹੈ ਅਤੇ ਮੁੱਢ ਵਾਲੇ ਕਿਸਾਨ ਮੋਘਿਆਂ ਵਿੱਚ ਪੂਰਾ ਪਾਣੀ ਨਾ ਪੈਣ ਕਾਰਨ ਨਿਰਾਸ਼ ਹਨ। ਉਹਨਾਂ ਕਿਹਾ ਕਿ ਇੱਕ ਪਾਸੇ ਸਰਕਾਰ ਸਿੱਧੀ ਬਿਜਾਈ ਅਤੇ ਫਸਲੀ ਵਿਭਿੰਨਤਾ ਨੂੰ ਉਤਸ਼ਾਹਿਤ ਕਰਨ ਦਾ ਦਾਅਵਾ ਕਰਦੀ ਹੈ, ਦੂਜੇ ਪਾਸੇ ਪੰਜਾਬ ਦੀਆਂ ਜ਼ਿਆਦਾਤਰ ਨਹਿਰਾਂ ਅਤੇ ਕੱਸੀਆਂ ਵਿੱਚ ਹਾਲੇ ਤੱਕ ਪਾਣੀ ਨਹੀਂ ਛੱਡਿਆ ਗਿਆ। ਇਸ ਮੌਕੇ ਮੀਤ ਪ੍ਰਧਾਨ ਬਲਤੇਜ ਸਿੰਘ ਜੰਡਵਾਲਾ, ਅੰਗਰੇਜ਼ ਸਿੰਘ, ਪਿੰਦਰ ਸਿੰਘ ਜੰਡਵਾਲਾ, ਬਲਰਾਜ ਸਿੰਘ, ਕੇਵਲ ਸਿੰਘ, ਜੀਤ ਸਿੰਘ, ਬੋਹੜ ਸਿੰਘ, ਬਲਵੰਤ ਸਿੰਘ, ਲਾਭ ਸਿੰਘ, ਮਹਾਵੀਰ ਸਿੰਘ ਚੱਕ ਢਾਬ ਖੁਸ਼ਹਾਲ ਜੋਈਆ, ਜਸਕਰਨ ਸਿੰਘ ਸੋਨੂ, ਹਰਪ੍ਰੀਤ ਸਿੰਘ, ਗੁਰਤੇਜ ਸਿੰਘ, ਸਿਮਰਨਜੀਤ ਸਿੰਘ ਅਤੇ ਰਣਜੀਤ ਸਿੰਘ ਚੱਕ ਜਾਨੀਸਰ ਆਦਿ ਹਾਜ਼ਰ ਸਨ।
ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਜਿਹੜਾ ਨਵਾਂ ਬਣਿਆ ਸੁਹੇਲੇ ਵਾਲਾ ਮਾਈਨਰ ਹੈਗਾ, ਜਿਹੜਾ 23 ਕਰੋੜ ਦੀ ਲਾਗਤ ਦੇ ਨਾਲ ਬਣਿਆ ਹੈਗਾ, ਉਹਦਾ ਅਸੀਂ ਜਿਹੜਾ ਦੁੱਖ ਦੱਸਣ ਲਈ ਤੇ ਨਹਿਰੀ ਮਹਿਕਮੇ ਤੋਂ ਇਹਦਾ ਹੱਲ ਕਰਨ ਲਈ ਇਕੱਠੇ ਹੋਏ ਹੈਗੇ ਆ। ਜਿਹੜਾ ਇਹ ਪੰਜਾਬ ਸਰਕਾਰ ਨੇ ਇੱਕ ਕੇਂਦਰ ਬਿੰਦੂ ਬਣਾਇਆ ਹੋਇਆ ਆਪਣੀ ਸਿਆਸਤ ਦਾ ਵੀ ਅਸੀਂ ਟੇਲਾਂ ਦੇ ਉੱਤੇ ਪਾਣੀ ਪਹੁੰਚਾਤਾ। ਉਸ ਟੈਲਾਂ ਤੇ ਪਾਣੀ ਪਹੁੰਚਾਉਣ ਦੀ ਸਿਆਸਤ ਨੇ ਜਿਹੜੇ ਪਿੱਛੇ ਮੋਘੇ ਹੈਗੇ ਆ, ਉਹ ਚੂਲੀ ਚੂਲੀ ਵਾਲੀ ਨੀਤੀ ਤੇ ਲੈ ਆਂਦਾ ਹੈਗਾ। ਸਾਡੇ ਇੱਥੇ ਬਹੁਤ ਸਾਰੇ ਕਿਸਾਨ ਖੜੇ ਆ, ਉਹ ਇਹ ਦੱਸਦੇ ਆ ਵੀ ਪਿਛਲੇ ਦਿਨੀਂ ਜਿਹੜਾ ਇਹ ਮੋਘਾ ਟੈਲਾਂ ਦੇ ਉੱਤੇ ਪਾਣੀ ਪੂਰਾ ਸੀ, ਇੱਥੇ ਜਿਹੜੇ ਮੋਘਿਆਂ ਦੇ ਉੱਤੇ 24 ਘੰਟਿਆਂ ਦੇ ਵਿੱਚ ਸੁੱਕੇ ਵਾਹਣ ਦੇ ਵਿੱਚ 5-5 ਕਨਾਲਾਂ ਰਿਕਾਰਡ ਆ ਜਿਹੜਾ ਪਾਣੀ ਲਾਉਣ ਦਾ ਇਹਨਾਂ ਮੋਘਿਆਂ ਦਾ। ਯਾਨੀ ਅਸੀਂ ਇਹ ਮੰਗ ਕਰਦੇ ਆ ਵੀ ਇਹਨਾਂ ਮੋਘਿਆਂ ਦੀ ਜਿਹੜੀ ਦਰੁਸਤੀ ਕਰਕੇ ਇਹਨਾਂ ਮੋਘਿਆਂ ਦੇ ਸਾਈਜ਼ ਵੱਡੇ ਕਰਨ ਦੀ ਲੋੜ ਆ, ਨਾ ਕਿ ਉੱਚੇ ਕਰਨ ਦੀ। ਜਿਹੜੀ ਕ੍ਰਿਸ਼ਨ ਕੁਮਾਰ ਦੀ ਸਿਆਸਤ ਦੇ ਤਹਿਤ ਪੰਜਾਬ ਸਰਕਾਰ ਇਹ ਇਕੱਲਾ ਕੇਵਲ ਤੇ ਕੇਵਲ ਟੈਲਾਂ ਤੇ ਪਾਣੀ ਦਿਖਾਉਣਾ ਚਾਹੁੰਦੀ ਆ। ਅੱਜ ਜਿਹੜੀ ਇੱਕ ਪਾਸੇ ਤਾਂ ਇਹ ਕਿਹਾ ਜਾਂਦਾ ਵੀ ਜਿਹੜੀ ਕਿਸਾਨ ਸਿੱਧੀ ਬਿਜਾਈ ਕਰਨ, ਇਹਦੇ ਨਾਲ ਪਾਣੀ ਦੀ ਬਚਤ ਹੁੰਦੀ ਹੈਗੀ ਆ, ਤਾਂ ਤੁਸੀਂ ਦੇਖੋ ਅੱਜ ਸਾਡੇ ਇਹ ਜਿਹੜੇ 18350 ਨੰਬਰ ਮੋਘੇ ਤੋਂ ਲੈ ਕੇ, ਜਿਹੜਾ ਪਿੰਡ ਜੰਡ ਵਾਲੇ ਤੋਂ ਲੈ ਕੇ ਇਹਦੇ ਵਿੱਚ ਪਿੰਡ ਪੱਕਾ ਕਾਲੇ ਵਾਲਾ ਤੇ ਹੋਰ ਪਿੱਛੇ ਜਿੰਨੇ ਵੀ ਮੋਘੇ ਆਉਂਦੇ ਆ, ਉਹਨਾਂ ਸਾਰਿਆਂ ਦਾ ਇਹ ਹਾਲ ਹੈਗਾ ਵੀ ਉਹਨਾਂ ਮੋਘਿਆਂ ਤੇ ਪਾਣੀ ਪੂਰਾ ਨਹੀਂ ਪੈ ਰਿਹਾ ਹੈਗਾ। ਸੋ ਅਸੀਂ ਨਹਿਰੀ ਜਿਹੜਾ ਮਹਿਕਮੇ ਤੋਂ, ਐਕਸੀਅਨ ਸਾਹਿਬ ਤੋਂ ਇਹ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਇਹਨਾਂ ਮੋਘਿਆਂ ਦੀ ਚੈਕਿੰਗ ਕਰਕੇ ਇਹਨਾਂ ਮੋਘਿਆਂ ਦੇ ਵਿੱਚ ਪਾਣੀ ਪੂਰਾ ਪੈਂਦਾ ਕੀਤਾ ਜਾਵੇ, ਤਾਂ ਜੋ ਜਿਹੜੇ ਸਾਡੇ ਕਿਸਾਨ ਜਿਹੜੀਆਂ ਪਨੀਰੀਆਂ ਨੂੰ ਹੁਣ ਲੋਕਾਂ ਨੇ ਪਾਣੀ ਲਾਉਣਾ ਹੈਗਾ ਜਾਂ ਹੋਰ ਕੋਈ ਕਿਸੇ ਕਿਸਮ ਦੀਆਂ ਉਹਨਾਂ ਨੇ ਕਾਸ਼ਤ ਕੀਤੀ ਆ, ਕੋਈ ਪੱਠੇ ਹੈਗੇ ਆ ਜਾਂ ਸਿੱਧੀ ਬਿਜਾਈ ਕਰਨੀ ਆ, ਤਾਂ ਜੋ ਉਹ ਕਿਸਾਨ ਆਪਣੀ ਬਿਜਾਈ ਕਰ ਸਕਣ।
ਅੱਜ ਮਈ ਦਾ ਮਹੀਨਾ ਜਿਹੜਾ ਉਹ ਬੀਤ ਚੁੱਕਿਆ ਹੈ ਤੇ ਜੂਨ ਜਿਹੜਾ ਹੈਗਾ ਚੜ੍ਹਨ ਵਾਲਾ ਹੈ। ਸਰਕਾਰ ਨੇ ਐਲਾਨ ਕੀਤਾ ਹੋਇਆ ਹੈ ਵੀ ਜਿਹੜਾ 1 ਜੂਨ ਤੋਂ ਜਿਹੜਾ ਝੋਨੇ ਦੀ ਹੈਗੀ ਆ ਲਵਾਈ, ਉਹ ਚਾਲੂ ਹੋਊਗੀ ਪੰਜਾਬ ਦੇ ਵਿੱਚ। ਬਹੁਤ ਸਾਰੇ ਕਿਸਾਨਾਂ ਨੇ ਜਿਹੜਾ ਹੈਗਾ ਉਹ ਝੋਨੇ ਦੀ ਬਿਜਾਂਦ ਵੀ ਕਰਨੀ ਹੈਗੀ ਆ, ਸਿੱਧੀ ਬਿਜਾਈ ਨੂੰ ਜਿਹੜੀ ਸਰਕਾਰ ਉਤਸ਼ਾਹਤ ਕਰਦੀ ਹੈਗੀ ਆ। ਪਰ ਇੱਥੇ ਜਿਹੜੀਆਂ ਤਸਵੀਰਾਂ ਬਿਲਕੁਲ ਉਲਟ ਹੈਗੀਆਂ। ਜਿਹੜਾ ਅਸੀਂ ਅੱਜ ਚੱਕ ਸੁਹੇਲੇ ਵਾਲਾ ਮਾਈਨਰ ਦੇ ਉੱਪਰ ਖੜ੍ਹੇ ਹੈਗੇ ਆ, ਇਹਦੇ ਵਿੱਚ ਜਿਹੜਾ ਨਵਾਂ ਮਾਈਨਰ ਬਣਿਆ ਹੋਇਆ ਹੈ, ਜਿਹੜੇ ਮੋਘਿਆਂ ਦੇ ਸਾਈਜ਼ ਆ ਬਹੁਤ ਥੋੜ੍ਹੇ ਲੱਗੇ ਹੋਏ ਆ ਸਿਰਫ।
ਹਾਂਜੀ ਪ੍ਰਧਾਨ ਜੀ, ਕੀ ਮਸਲਾ ਆਪਣਾ ਜੀ?
ਅਸੀਂ ਜੀ ਅੱਜ ਨਵਾਂ ਮਾਈਨਰ ਬਣਿਆ ਸੁਹੇਲੇ ਵਾਲਾ, ਇਹਦੇ ਸਬੰਧ ਚ ਇਕੱਠੇ ਹੋਏ ਆ। ਇਹਦੇ ਜਾਣੀ ਕਿ ਜਿੰਨੇ ਮੋਘੇ ਵੀ ਲੱਗੇ ਆ, ਮੰਨ ਲਾ ਪੱਕੇ ਕਾਲੇ ਵਾਲੇ ਦੇ ਹੈਗੇ ਆ, ਪਿੱਛੇ ਸੁਹੇਲੇ ਵਾਲੇ ਦੇ ਆ, ਚੱਕ ਢਾਬ ਕੁਸ਼ਾਲ ਜੋਈ ਆ, ਜੰਡ ਵਾਲੇ ਦੇ ਹੈਗੇ ਆ, ਕਿਸੇ 'ਚ ਵੀ ਪਾਣੀ ਨਹੀਂ ਪੂਰਾ ਪੈ ਰਿਹਾ। ਜਦੋਂ ਕਿ ਇਹ ਜਿਹੜਾ ਪੁਰਾਣਾ ਸੀਗਾ ਸੂਆ, ਉਹ ਘੰਟੇ 'ਚ 2 ਕਿੱਲਿਆਂ ਤੋਂ ਹੀ ਉੱਪਰ ਲਾ ਦਿੰਦਾ ਸੀਗਾ। ਇਹ 24 ਘੰਟਿਆਂ 'ਚ ਜਾਣੀ ਕਿ 5 ਕਨਾਲਾਂ ਥਾਂ ਲਾਉਂਦਾ। ਤੇ ਇਹਦੇ ਨਾਲ ਸਾਨੂੰ ਤਾਂ ਇਹ ਸਮੱਸਿਆ ਵੀ ਗਾਂਹ ਬਣੂਗਾ ਕੀ, ਕੀ ਅਸੀਂ ਝੋਨਾ ਲਾਵਾਂਗੇ, ਕੀ ਪਨੀਰੀ ਨੂੰ ਪਾਣੀ ਨਹੀਂ ਲੱਗਣਾ ਗਾ। ਇਸ ਸਬੰਧ 'ਚ ਇਕੱਠੇ ਹੋਏ ਆ। ਜਦੋਂ ਅਧਿਕਾਰੀਆਂ ਨਾਲ ਗੱਲ ਕੀਤੀ, ਉਹ ਆਂਹਦੇ ਜੀ ਨਹਿਰ 'ਚ ਪਾਣੀ ਘੱਟ ਆ ਤੇ ਨਹਿਰ 'ਚ ਪੂਰਾ ਹੋ ਗਿਆ ਤਾਂ ਤੁਹਾਡਾ ਪੂਰਾ ਹੋ ਜਾਊਗਾ। ਤੇ ਜਦੋਂ ਕਿ ਟੇਲਾਂ ਦਾ ਜਿਹੜਾ ਪਾਣੀ ਆ ਉਹ ਸੰਭਾਲ ਨਹੀਂ ਰਹੀਆਂ, ਉੱਥੇ ਪਾਈਪਾਂ ਲਾ ਕੇ ਉੱਤੋਂ ਦੀ ਹੋਰ ਫੇਰ ਉਹਨਾਂ ਨੇ ਸੂਆ ਬਚਾਇਆ, ਨਹੀਂ ਸੂਆ ਟੁੱਟਦਾ। ਤੇ ਸਾਨੂੰ ਇਹੀ ਖਦਸ਼ਾ ਵੀ ਟੈਲ ਤਾਂ ਹੁਣ ਟੁੱਟੀ ਜਾਂਦੀ ਆ, ਜੇ ਨਹਿਰ 'ਚ ਪਾਣੀ ਵਧਾਇਆ ਤੇ ਫਿਰ ਟੈਲ ਤੇ ਤਾਂ ਹੋਰ ਗਾਂਹ ਜਾਊਗਾ। ਇਹ ਕੋਈ ਇਹਦੇ ਲੈਵਲ 'ਚ ਫਾਲਟ ਆ ਕਿ ਕੀ ਆ, ਇਹਦੀ ਅਧਿਕਾਰੀਆਂ ਨੂੰ ਕੋਈ ਜਾਂਚ ਕਰਨੀ ਚਾਹੀਦੀ ਆ ਤੇ ਮੋਘਿਆਂ ਦਾ ਪੂਰਾ ਪਾਣੀ ਹੋਵੇ, ਜਾਂ ਕੋਈ ਸਾਈਜ਼ ਵਧਾਇਆ ਜਾਵੇ ਇਹਨਾਂ ਦਾ, ਜਾਂ ਕੋਈ ਜਿਹੜੀਆਂ ਝਾਲ ਆ, ਕੋਈ ਝਾਲ ਉਹ 'ਚ ਡਾਫ ਡੂਫ ਲੱਗੇ, ਫੇਰ ਪਾਣੀ ਵਧ ਸਕਦਾ। ਨਹੀਂ ਤਾਂ ਫਿਰ ਇਹ ਪੁਰਾਣੇ ਦਾ ਹੀ ਸਾਡੇ ਕੋਲੇ ਜ਼ਿਆਦਾ ਸੀਗਾ, ਇਹਨੂੰ ਬੰਦ ਕਰਦੇ ਆਂ ਤੇ ਅਸੀਂ ਪੁਰਾਣੇ ਦਾ ਹੀ ਲਾ ਲਾਂਗੇ ਫਿਰ। ਫੋਨ ਤੇ ਗੱਲ ਹੋਈ ਐ, ਐਕਸੀਅਨ ਸਾਹਿਬ ਨਾਲ ਵੀ ਹੋਈ ਸੀਗੀ, ਉਹ ਵੀ ਕਹਿ ਰਹੇ ਸੀ ਹਜੇ ਇਹ ਨਹਿਰ ਨਵੀਂ ਬਣੀ ਆ ਤੇ ਇਹ 'ਚ ਮਿੱਟੀ ਮੁੱਟੀ ਲੱਗ ਜੂਗੀ ਤੇ ਪਾਣੀ ਦੀ ਸਪੀਡ ਘਟ ਜੂਗੀ। ਬਾਕੀ ਐਸਡੀਓ ਸਾਹਿਬ ਨਾਲ ਵੀ ਗੱਲ ਹੋਈ ਆ, ਜੇਈ ਨਾਲ ਵੀ ਹੋਈ ਆ, ਉਹ ਕਹਿ ਰਹੇ ਆ ਵੀ ਨਹਿਰ 'ਚ ਪਾਣੀ ਘੱਟ ਆ, ਨਹਿਰ ਅੱਧੀ ਆ ਤੇ ਜੋ ਨਹਿਰ ਭਰ ਗਈ ਤੇ ਫੇਰ ਇਹ 'ਚ ਪਾਣੀ ਵਧ ਜੂ। ਪਰ ਸਮੱਸਿਆ ਇਹ ਵੀ ਟਾਲ ਤੇ ਤਾਂ ਹੁਣ ਨਹੀਂ ਪਾਣੀ ਸਮਝਦਾ, ਉਸ ਦਾ ਕੋਈ ਉਹ ਜਵਾਬ ਨਹੀਂ ਦੇ ਰਹੇ। ਇਹ ਸਮੱਸਿਆ।